ਝਾੜੂ ਵਾਲਿਆਂ ਨੂੰ ਵੋਟ ਪਾਵਾਂਗੇ, ਉਮੀਦਵਾਰ ਕਿਹੜਾ ਦੇਖਣਾ ਸੀ ਉਹਨਾਂ 'ਚ?
ਲੋਕਾਂ ਦੇ ਫਾਇਦੇ ਕਰੇ ਨੇ, 5-5 ਹਜ਼ਾਰ ਬਿੱਲ ਦਾ ਆਉਂਦੀ ਉਹ ਮਾਫ ਹੋਇਆ, ਭਰਿਆ ਨਹੀਂ ਜਿੱਦਣ ਦੇ ਆਏ ਨੇ।
ਜਿਹੜੀ ਮੋਦੀ ਦੀ ਆਸ ਪਾਰਟੀ ਚੱਲਦੀ ਹੈ, ਇਹ ਤਾਂ ਸਾਨੂੰ ਬਾਹਲੀ ਖਰਾਬ ਲੱਗੀ ਹੈ।
ਸਾਰੀ ਚੀਜ਼ ਬਹੁਤ ਵਧੀਆ ਚੱਲ ਰਹੀ ਸੀ ਪੰਜਾਬ ਨੂੰ, ਇਹਨੇ ਸਾਰਾ ਪੰਜਾਬ ਸਾਡੇ ਜੱਟਾਂ ਦਾ ਘਾਣ ਕਰਤਾ।
ਕਈ ਹਜੇ ਵੀ ਕਹਿ ਰਹੇ ਨੇ, ਕਹਿੰਦੇ ਵੀ 1-1 ਹਜ਼ਾਰ ਰੁਪਇਆ ਔਰਤਾਂ ਦਾ ਵੀ ਨਹੀਂ ਆਇਆ ਰਸੋਈ ਖਰਚਾ।
ਐਡੀ ਛੇਤੀ ਨਹੀਂ ਕੰਮ ਹੁੰਦਾ, ਜੇ 2 ਸਾਲ ਤਾਂ ਹੋਏ ਨੇ, ਅਜੇ 3 ਸਾਲ ਪਏ ਨੇ, ਸਭ ਕੁਝ ਹੋ ਜੂ, ਜੇ ਨਾ ਹੋਵੇ ਫੇਰ ਮੰਨੀ ਗੱਲ।
ਪਹਿਲਾਂ ਅਸੀਂ ਪਰਨੀਤ ਕੌਰ ਨੂੰ ਵੋਟਾਂ ਪਾਉਂਦੇ ਰਹੇ ਹਾਂ, ਉਹ ਹੁਣ ਉਲਟ ਗਈ, BJP 'ਚ ਵੜ ਗਈ, ਹੁਣ ਅਸੀਂ ਉਲਟ ਗਏ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ ਤੇ ਗੱਲ ਕਰਾਂਗੇ ਲੋਕ ਸਭਾ ਹਲਕਾ ਪਟਿਆਲਾ ਦੀ। ਇੱਥੋਂ ਸਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਲੋਕਾਂ ਦੀ ਰਾਏ ਕੀ ਹੈ, ਇਹ ਜਾਣਨ ਵਾਸਤੇ ਪਿੰਡ ਕਰਮੂ ਲੁਬਾਣਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਵੱਖ-ਵੱਖ ਲੋਕਾਂ ਦੀ ਰਾਏ ਜਾਣਾਂਗੇ ਕਿ ਲੋਕ ਕਿਸ ਨੂੰ ਪਸੰਦ ਕਰਦੇ ਨੇ, ਕਿਸ ਤੋਂ ਪਰੇਸ਼ਾਨ ਨੇ, ਸਮੱਸਿਆਵਾਂ ਕੀ ਨੇ। ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ?
ਸੁਨੀਲ ਕੁਮਾਰ ਜੀ।
ਲੋਕ ਸਭਾ ਚੋਣਾਂ ਆ ਗਈਆਂ, ਕਿਹੜਾ ਉਮੀਦਵਾਰ ਪਸੰਦ ਹੈ?
ਉਮੀਦਵਾਰ ਤਾਂ ਸਭ ਇੱਕੋ ਨੇ ਜੀ, ਹੁਣ ਕੀ ਕਰੀਏ। ਪਤਾ ਹੀ ਹੈ, ਜਿਹੜਾ ਨੋਰਮਲ ਬੰਦਾ ਹੈ ਉਹਦੀ ਲਾਈਫ ਉਸ ਤਰ੍ਹਾਂ ਚੱਲੀ ਜਾਣੀ ਹੈ, ਉੱਪਰ ਗੌਰਮੈਂਟਾਂ ਬਦਲਦੀਆਂ ਰਹਿਣੇ ਨੇ, ਉੱਪਰਲੀ ਵੀ ਥੱਲੇਲੀ। ਜਿਹੜਾ ਨੋਰਮਲ ਬੰਦਾ ਉਹਦੀ ਤਾਂ ਜਿਹਨੇ ਦਿਹਾੜੀ ਕਰਨੀ ਉਹਨੇ ਦਿਹਾੜੀ ਕਰਨੀ ਹੈ, ਜਿਹਨੇ ਨੌਕਰੀ ਕਰਨੀ ਹੈ ਨੌਕਰੀ ਕਰਨੀ ਹੈ, ਕਿਸਾਨ ਆ ਉਹਨੇ ਖੇਤੀ ਕਰਨੀ ਆ ਖੇਤੀ ਉਹ ਕਰਨੀ ਆ। ਮਤਲਬ ਕੋਈ ਐਡਾ ਨਹੀਂ ਜੇ ਆਪਾਂ ਚਲੋ ਵੋਟਾਂ ਆਪਾਂ ਨੂੰ ਪਾਉਣੀਆਂ ਪੈਂਦੀਆਂ ਨੇ, ਪਰ ਕੋਈ ਐਡਾ ਉਹ ਨਹੀਂ ਜੇ ਮਤਲਬ ਮੁੱਦੇ ਹੀ ਇੰਨੇ ਨੇ ਕੁਛ ਆਪਣੇ, ਸਾਰੀਆਂ ਗੌਰਮੈਂਟਾਂ ਹੱਲ ਵੀ ਨਹੀਂ ਕਰ ਸਕਦੀਆਂ ਹੈਗੀਆਂ। ਕੋਈ ਕੋਈ ਮੁੱਦਾ ਕਿਸੇ ਦਾ ਕੋਈ ਮੁੱਦਾ ਹੈ, ਇਸ ਕਰਕੇ ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਨਵੀਂ ਸਰਕਾਰ ਵੀ ਤੁਸੀਂ ਦੇਖੀ, ਪਿਛਲੀਆਂ ਵੀ ਦੇਖ ਲਈਆਂ, ਫਿਰ ਨਵੀਂ ਦੇ ਵਿੱਚ ਵੀ ਫਰਕ ਕੋਈ ਨਹੀਂ ਆਇਆ?
ਹਾਂ ਜੀ, ਸਾਰੀਆਂ ਲੋਕਾਂ ਦੀਆਂ ਮੰਗਾਂ ਨਹੀਂ ਨਾ ਪੂਰੀਆਂ ਹੋ ਸਕਦੀਆਂ ਹੈਗੀਆਂ। ਹੁਣ ਜਿਹੜਾ ਹੁਣ ਮੇਨ ਹੁਣ ਆਪਾਂ ਲਾ ਲਈਏ ਚਿੱਟੇ ਦਾ ਮੁੱਦਾ ਚੱਲ ਪਿਆ, ਹੁਣ ਆਪਣੇ ਨੌਜਵਾਨ ਮੁੰਡੇ ਕਿੰਨੇ ਉਹ ਹੋ ਰਹੇ ਨੇ ਜੀ, ਇਹ ਵੀ ਬੜਾ ਮੁੱਦਾ ਹੀ ਹੈ।
ਕਈ ਵਾਰ ਪਾਰਟੀ ਪਸੰਦ ਨਹੀਂ ਆਉਂਦੀ, ਉਮੀਦਵਾਰ ਪਸੰਦ ਆ ਜਾਂਦਾ ਹੈ।
ਜੇ ਹੁਣ ਆਪਾਂ ਕਹੀਏ ਬਿਜਲੀ ਦੇ ਬਿੱਲ ਇਹਨਾਂ ਨੇ ਘਟਾ ਤੇ ਚਲੋ ਆ ਰਹੇ ਨੇ, ਉਹੀ ਹੁਣ ਜੇ ਆਪਾਂ ਲਾਈਏ ਚਿੱਟਾ ਵੀ ਤਾਂ ਇੰਨਾ ਵੱਧ ਗਿਆ ਜੀ।
ਠੀਕ ਹੈ।
ਉਹ ਵੀ ਇੱਕ ਮਤਲਬ ਆਪਣੀ ਪੰਜਾਬ ਦੀ ਸਮੱਸਿਆ ਹੀ ਹੈ ਬਹੁਤ ਬੜੀ, ਨੌਜਵਾਨ ਜੰਗ ਮਤਲਬ ਕਿੰਨਾ ਉਹ ਹੋ ਰਿਹਾ।
ਜਿਵੇਂ ਮਤਲਬ ਕਈ ਵਾਰ ਪਾਰਟੀ ਨਹੀਂ ਪਸੰਦ ਹੁੰਦੀ, ਉਮੀਦਵਾਰ ਪਸੰਦ ਹੁੰਦਾ ਹੈ, ਉਮੀਦਵਾਰ ਵੀ ਨਹੀਂ ਕੋਈ ਠੀਕ ਲੱਗਿਆ ਇੱਥੋਂ?
ਠੀਕ ਹੈ, ਕੰਮ ਕਰਨ ਵਾਲੇ ਹੁਣ ਸਾਰੇ ਠੀਕ ਨੇ ਜੀ। ਹਾਂ, ਇੱਕ ਤਾਂ ਗੱਲ ਦੀ ਚੱਲਦੀ ਨਾ, ਉੱਪਰੋਂ ਚੱਲਣੀ ਤਾਂ ਹਾਈ ਕਮਾਨ ਦੀ ਹੈ, ਇਸ ਤਰ੍ਹਾਂ ਗੱਲ ਹੈ ਜੀ।
ਕੀ ਨਾਮ ਅੰਕਲ ਜੀ?
ਚਮਕੌਰ ਸਿੰਘ ਹੈ ਜੀ।
ਕਿਹੜੀ ਪਾਰਟੀ ਠੀਕ ਲੱਗੀ?
ਸਾਰੀਆਂ ਠੀਕ ਹੀ ਲੱਗਦੀਆਂ ਨਾ, ਸਾਨੂੰ ਤਾਂ ਸਾਰੀਆਂ ਠੀਕ ਲੱਗਦੀਆਂ ਨੇ।
ਕੋਈ ਇੱਕ ਦੱਸੋ ਜੀ। ਉਹ ਕਿਉਂ?
ਬਸ ਇੱਕ ਹੀ ਮਿਲ ਗਈਆਂ ਨੇ, ਮਿਲੀਆਂ ਜੁਲੀਆਂ ਨੇ ਬਸ, ਜਿਹੜੀ ਵਧੀਆ ਕੋਈ ਨਹੀਂ।
ਤੁਹਾਡੇ ਇੱਧਰ ਉਮੀਦਵਾਰ ਨੇ ਜਿਹੜੇ doctor Balbir, doctor Dharamvir Gandhi, NK Sharma, Maharani Preneet Kaur, ਇਹਨਾਂ ਦਾ ਉਮੀਦਵਾਰ ਕਿਹੜਾ ਸਹੀ ਹੈ?
ਸਾਨੂੰ ਕੋਈ ਨਹੀਂ ਸਹੀ ਲੱਗਦਾ ਜੀ।
ਕੋਈ ਵੀ ਨਹੀਂ? ਇੰਨੇ ਪਰੇਸ਼ਾਨ ਮਤਲਬ ਕਾਹਤੋਂ ਤੁਸੀਂ ਸਾਰਿਆਂ ਤੋਂ ਪਰੇਸ਼ਾਨ ਹੋ?
ਦੁਨੀਆਦਾਰੀ ਹੈ।
ਤਕਲੀਫ ਦੱਸ ਦਿਆ ਕਰ।
ਤਕਲੀਫ ਗਿਆ, ਤਕਲੀਫ ਤਾਂ ਇਹੀ ਹੈ ਜੀ, ਹੁਣ ਤੁਹਾਡੇ ਸਾਹਮਣੇ ਮੁੱਦੇ ਨੇ, ਜਿੰਨੇ ਮੁੱਦੇ ਨੇ ਦੱਸ ਤਾਂ ਦਿੱਤੇ ਮੁੰਡੇ ਨੇ। ਹਾਂ, ਬਸ ਇਹੀ ਮੁੱਦੇ ਨੇ, ਵਧੀਆ ਕਿਹੜਾ ਕੋਈ ਵੀ ਨਹੀਂ।
ਤੁਸੀਂ ਪਿਛਲੇ ਦੇਖੇ ਸੀਗੇ 2 ਸਾਲਾਂ ਦੇ ਵਿੱਚ ਤੋਂ ਪਹਿਲਾਂ ਤੁਸੀਂ ਨਵੀਂ ਲੈ ਕੇ ਆਏ ਸੀਗੇ ਮਾਨ ਸਰਕਾਰ, ਤੇ ਉਹਨੇ ਵੀ ਕੁਝ ਨਹੀਂ ਬਣੀ ਗੱਲਬਾਤ?
ਕੁਝ ਨਹੀਂ ਬਣਿਆ ਜੀ, ਉਹੀ ਹਾਲ ਹੈ ਸਭ।
ਉਹ ਕਹਿੰਦੇ ਅਸੀਂ ਕੰਮ ਹੀ ਬੜੇ ਕਰਤੇ।
ਜੁਲੇ ਨਹੀਂ ਸਾਰੇ ਹੀ, ਬਸ।
ਉਹ ਕਹਿੰਦੇ ਅਸੀਂ ਮੋਟਰ ਬੰਦ ਕਰਕੇ ਝੋਨਾ ਲੱਗਣ ਲਾਤਾ, ਕੰਮ ਬੜੇ ਕਰੇ ਨੇ।
ਨਹੀਂ।
ਨਹੀਂ ਹੋਇਆ?
ਉਹ ਤਾਂ ਮੋਟਰਾਂ ਤੇ ਚੱਲਦੀਆਂ ਨੇ, ਉਹਦਾ ਤਾਂ ਕੋਈ ਰੌਲਾ ਨਹੀਂ।
ਵੱਡੀਆਂ ਨਹਿਰ।
ਹਾਂ, ਮੋਟਰਾਂ ਦਾ ਨਹੀਂ ਉਹ।
ਗੱਲ ਤਾਂ ਕਹਿ ਦੂੰ।
ਹਾਂ ਹਾਂ, ਨਾ ਆਪਾਂ ਸੱਚੀ ਦੱਸਦੇ ਵੀ ਸਾਨੂੰ ਤਾਂ ਕੋਈ ਨਹੀਂ ਚੰਗਾ ਲੱਗਦਾ।
ਨਹੀਂ ਨਹੀਂ, ਕੋਈ ਅੱਛਾ,
ਇਹ ਦਿਮਾਗ ਦੀ ਪਰੇਸ਼ਾਨੀ
ਅਸੀਂ ਕਿਸਾਨ ਨੇ।
ਚਲੋ ਇਹ ਮਤਲਬ ਹੈਗਾ ਪਾਰਟੀਆਂ ਦਾ ਕੰਮ।
ਰਹਿੰਦੀ ਜੀ।
ਜੇ ਉਮੀਦਵਾਰਾਂ ਦੀ ਗੱਲ ਕਰਾਂ, ਉਮੀਦਵਾਰ ਵੀ ਨਹੀਂ ਕੋਈ ਠੀਕ ਲੱਗਿਆ? ਉਮੀਦਵਾਰ ਤਾਂ ਆਪਣਾ ਦਮ ਰੱਖਦੇ ਹੁੰਦੇ ਨੇ।
ਨਹੀਂ, ਅਸੀਂ ਤਾਂ ਦਿਹਾੜੀ ਓ ਕਰਨੀ ਆ, ਅਸੀਂ ਉਮੀਦਵਾਰਾਂ ਦਾ ਕੀ ਕਰਨਾ, ਅਸੀਂ ਤਾਂ ਉਨੀ ਦਿਹਾੜੀ ਲੈਣੀ ਬਸ।
ਹੈਂ? ਹਾਂ, ਠੀਕ ਹੈ।
ਠੀਕ।
ਕੀ ਨਾਮ ਹੈ ਤੁਹਾਡਾ ਜੀ?
ਕੁਲਵੰਤ ਦਾਸ।
ਠੀਕ ਹੈ। ਤੁਹਾਡਾ ਲੋਕ ਸਭਾ ਹਲਕਾ ਪਟਿਆਲਾ ਆਉਂਦਾ, ਇੱਥੇ ਅੱਜ ਨਰਿੰਦਰ ਮੋਦੀ ਵੀ ਆ ਰਹੇ ਨੇ, ਫਿਰ ਕਿਵੇਂ ਦੇਖ ਰਹੇ ਹੋ, ਉਮੀਦਵਾਰ ਕਿਹੜਾ ਪਸੰਦ ਹੈ?
ਹਾਂ ਰਹੇ ਨਹੀਂ। ਅਸੀਂ ਤਾਂ ਬਸ ਝਾੜੂ ਵਾਲਿਆਂ ਨੂੰ ਵੋਟ ਪਾਵਾਂਗੇ, ਉਮੀਦਵਾਰ ਕਿਹੜਾ ਦੇਖਣਾ ਸੀ ਉਹਨਾਂ ਚੋਂ।
ਅੱਛਾ, ਡਾਕਟਰ ਬਲਬੀਰ ਸਿੰਘ, ਉਹ ਕਿਉਂ?
ਹਾਂ, ਡਾਕਟਰ ਬਲਬੀਰ ਸਿੰਘ। ਹਾਂ, ਕੋਈ ਵਧੀਆ ਕੰਮ ਕਰਦੇ ਨੇ ਉਹ।
ਕੋਈ ਗਿਣਾਓ ਜੀ ਜਿਹੜੇ ਤੁਹਾਨੂੰ ਠੀਕ ਲੱਗੇ ਨੇ।
ਹਾਂ, ਕੋਈ ਕੰਮ ਨਾਭੇ 'ਚ ਹੁਣ ਦੇਖੋ ਤੁਸੀਂ, ਥਾਂ ਥਾਂ ਗੰਦ ਦੇ ਢੇਰ ਪਏ ਤੇ ਸਾਰੇ ਸਾਫ਼ ਕਰੇ ਕੇ ਅੱਡੇ ਵਧੀਆ ਬਣਾਤੇ, ਸਾਰੇ ਪਿੰਡਾਂ 'ਚ ਕੰਮ ਹੋ ਰਿਹਾ ਹੁਣ। ਕੋਈ ਲੋਕਾਂ ਦਾ ਘਰਾਂ ਦਾ ਬਿੱਲ ਤੇ ਸਾਰੇ ਗਰੀਬਾਂ ਨੂੰ ਮਾਫ ਹੋ ਗਿਆ। ਸਭ ਗਰੀਬਾਂ, ਕਿਸੇ ਨੂੰ ਕਣਕ ਮਿਲਦੀ ਆ, ਕਿਸੇ ਨੂੰ ਦਾਣਾ ਮਿਲਦਾ, ਕੋਈ ਤਾਂ ਹੱਲ ਕਰ ਰਹੇ ਨੇ। ਹਾਂ, ਬਾਕੀ ਪਾਰਟੀਆਂ ਨਾਲੋਂ ਤਾਂ ਵਧੀਆ ਹੀ ਨੇ ਇਹ। ਹਾਂ, ਕੋਈ ਗਰੀਬ ਭਰ ਸਕਦਾ।
akalidal ਵਾਲੇ ਕਹਿੰਦੇ ਵੀ ਇਹਨਾਂ ਨੇ ਪੰਜਾਬ ਨੂੰ ਲੁੱਟ ਲਿਆ।
ਅਕਾਲੀ ਕੁਲੀ ਦਲ ਉਹ ਤਾਂ ਸਭ ਫੇਲ ਹੋ ਗਏ ਜੀ, ਉਹ ਨਹੀਂ ਮੰਨਦੇ ਹੁਣ।
ਉਹ ਇਹਨਾਂ ਨੂੰ ਕਹਿ ਰਹੇ ਨੇ, ਕਹਿੰਦੇ ਵੀ ਇਹਨਾਂ ਨੇ ਪੰਜਾਬ ਖਤਰੇ 'ਚ ਪਾਤਾ।
ਹਾਂ, ਖਤਰਾ ਸਾਰਾ ਪੰਜਾਬ ਵੇਚਤਾ ਇਹਨਾਂ ਨੇ, ਇਹਨੇ ਕੀ ਕਰਤਾ।
ਹੂੰ
ਹਾਂ, ਹੁਣ ਤਾਂ ਸਭ ਝਾੜੂ ਵਾਲੇ ਨੇ।
ਹੂੰ
ਇਹ ਤਾਂ ਊਂ ਮਾੜੇ ਮੋਟੇ ਸੰਗੀ ਜਾਂਦੇ ਨੇ ਨਿਆਣੇ, ਚੱਲ ਕੋਈ ਨਾ।
ਹੂੰ ਨਹੀਂ ਨਹੀਂ, ਆਪਣੇ ਆਪਣੇ ਮਨ ਦੀ ਰਾਏ ਤਾਂ ਰਹਿਣੀ ਦੇਣੀ ਚਾਹੀਦੀ ਨਾ ਸਪਸ਼ਟੀ ਨਾਲ।
ਮੰਨਦੇ ਰਾਜ ਦਾ ਤੈਨੂੰ ਦੱਸਿਆ ਵੀ ਝਾੜੂ ਵਾਲੇ ਨੂੰ ਪਾਵਾਂਗੇ।
ਹੂੰ ਪੰਜਾਬ 'ਚੋਂ ਕਿੰਨੀਆਂ ਸੀਟਾਂ ਲੈ ਜਾਣਗੇ ਇਹ?
ਪੰਜਾਬ 'ਚ ਮੇਰੇ ਹਿਸਾਬ ਨਾਲ ਤਾਂ ਫੱਟੀ ਛਾਪ ਹੀ ਹੋਊਗੀ ਕੰਮ ਉਹਨਾਂ ਦਾ, ਇਹਨਾਂ ਦੀ ਹੋਊਗੀ ਯਾਰ ਸਰਕਾਰ ਹੀ ਪਹਿਲਾਂ ਵੀ ਇਹਨਾਂ ਦੀ ਹੋਆ, ਇਹਨਾਂ ਦੀ ਹੋਊ।
ਫਿਰ ਵੀ 13 ਸੀਟਾਂ 'ਚੋਂ ਕਿੰਨੀਆਂ
ਹਾਂ, 13 ਚ 13 ਹੀ ਲਿਆਣਗੇ ਤਾਂ, ਬਾਕੀ ਤਾਂ ਕਿਨੇ ਪਹਿਲਾਂ ਮੰਗ ਰਹਿਣਗੇ ਜਾਂ ਪਿੱਛਾ ਨੇ ਉਹਦੇ ਮੰਗ ਰਹਿਣਗੇ।
ਬਾਕੀਆਂ ਨੂੰ? ਅੱਛਾ, ਨਹੀਂ, ਨਰਿੰਦਰ ਮੋਦੀ ਤੁਹਾਡੇ ਆ ਰਹੇ ਇੱਥੇ ਪਟਿਆਲੇ, ਤੇ ਜਾਓਗੇ ਫਿਰ ਉੱਥੇ?
ਹੋਰ ਨਹੀਂ ਜੀ, ਅਸੀਂ ਨਹੀਂ ਜਾਂਦੇ।
ਅੱਛਾ, ਨਾਰਾਜ਼ ਹੋ? ਕਿਉਂ?
ਉਹ ਉਹਨਾਂ ਨੇ ਕੰਮ ਕਿਹੜਾ ਕਰਿਆ ਜੀ ਇਹਨੇ ਮੋਦੀ ਨੇ? ਇੱਥੇ ਕੋਈ ਕੰਮ ਵਧੀਆ ਹੀ ਨਹੀਂ ਕਰਿਆ ਕੋਈ।
ਹੂੰ
ਹਾਂ, ਦੇਖ ਕਿੰਨੇ ਬੰਦੇ ਉੱਥੇ ਬਾਰਡਰਾਂ 'ਤੇ, ਕਿੰਨੇ ਬੰਦੇ ਮਰ ਗਏ ਉੱਥੇ ਆਪਣੇ ਧਰਨੇ 'ਚ ਗਏ ਹੋਏ, ਕਿੰਨੇ ਨੌਜਵਾਨ ਮਰ ਗਏ ਲੋਕਾਂ ਦੇ, ਕੋਈ ਮਸਲਾ ਹੱਲ ਹੋਇਆ?
BJP ਨੂੰ ਐਤਕੀ ਕਿੰਨੀ ਕੁ ਵੋਟ ਪੈ ਜੂ ਪੰਜਾਬ 'ਚੋਂ, ਕਿੰਨੀਆਂ ਕੁ ਸੀਟਾਂ ਲੈ ਜਾਣਗੇ BJP ਵਾਲੇ?
BJP ਸਾਡੇ ਨੂੰ ਨਹੀਂ ਲੱਗਦਾ BJP ਜਾਂ ਕੋਈ ਅਕਾਲੀ ਕਾਂਗਰਸੀ ਕੋਈ ਵੋਟਾਂ ਲਿਆਊ ਨਾ।
ਠੀਕ ਹੈ, ਧੰਨਵਾਦ। ਬਾਬਾ ਜੀ, ਕੀ ਨਾਮ ਹੈ ਨਹੀਂ, ਤੁਸੀਂ ਵੀ ਦੱਸੋ ਆਪਣੀ ਰਾਏ।
ਜੀ? ਹਾਂ,
ਕੀ ਨਾਮ ਹੈ ਤੁਹਾਡਾ?
ਐਂ ਦੱਸ ਲੈ ਯਾਰ।
ਆ ਦਰਸ਼ਨ ਸਿੰਘ ਆ ਜੀ।
ਸਾਰੀਆਂ ਪਾਰਟੀਆਂ ਦੇਖੀਆਂ ਤੁਸੀਂ, ਨਵੀਂ ਵੀ ਦੇਖ ਰਹੇ ਹੋ, ਕਿਹੜੀ ਠੀਕ ਲੱਗੀ? ਹੁਣ ਪ੍ਰਧਾਨ ਮੰਤਰੀ ਦਾ ਮਸਲਾ ਹੈ।
ਅਸੀਂ ਤਾਂ ਜੀ ਆਮ ਆਦਮੀ ਵਾਲੇ ਹੀ ਹਾਂ, ਆਮ ਆਦਮੀ ਨੂੰ ਪਾਉਂਦੇ ਹਾਂ, ਉਹਨੂੰ ਪਾਵਾਂਗੇ।
ਪਹਿਲਾਂ ਕਿੱਧਰ ਸੀਗੇ?
ਪਹਿਲਾਂ ਤਾਂ ਚਲੋ,
ਅੱਛਾ,
ਪਹਿਲਾਂ ਅਸੀਂ ਅਕਾਲੀਆਂ ਕੰਨੀ ਤੇ ਜੀ, ਹੁਣ ਆਮ ਆਦਮੀ 'ਚ ਹੈ।
ਹਾਂ, ਉਹਨਾਂ ਤੋਂ ਗੱਲ ਨਹੀਂ ਬਣੀ ਉਹਨਾਂ ਤੋਂ?
ਗੱਲ ਤਾਂ ਚਲੋ ਜਿਵੇਂ ਜਿਵੇਂ ਉਹਨਾਂ ਦਾ ਟਾਈਮ ਸੀ ਜੀ, ਉਹ ਲੰਘਾ ਗਿਆ ਆਪਦਾ, ਜਿਵੇਂ ਹੁਣ ਇਹਨਾਂ ਦਾ ਆ ਗਿਆ, ਇਹ ਕਰ ਲੈਣਗੇ। ਹਾਂ, ਅਸੀਂ ਤਾਂ ਇਹਨਾਂ ਨੂੰ ਹੀ ਪਾਵਾਂਗੇ,
ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਦੇ ਨੇ, ਫਿਰ ਉਹ ਚੰਗੇ ਲੱਗਦੇ ਨੇ ਤੁਹਾਨੂੰ?
ਉਹੀ ਠੀਕ ਲੱਗਦੇ ਨੇ।
ਹੂੰ
ਉਹਨੂੰ ਹੀ ਪਾਵਾਂਗੇ।
ਹੂੰ ਇੱਕ ਡਾਕਟਰ ਧਰਮਵੀਰ ਗਾਂਧੀ ਵੀ ਖੜੇ ਨੇ, ਉਹ ਪਹਿਲਾਂ ਆਮ ਆਦਮੀ ਪਾਰਟੀ 'ਚ ਸੀ, ਫਿਰ ਕਾਂਗਰਸ ਦੇ ਵਿੱਚ ਆਏ ਨੇ, ਉਹਨਾਂ ਬਾਰੇ ਕੀ ਕੀ ਕਹੋਗੇ?
ਉਹਨਾਂ ਬਾਰੇ ਨਹੀਂ ਜੀ ਅਸੀਂ ਕੋਈ ਕਹਿ ਸਕਦੇ ਨਾ।
2 ਸਾਲਾਂ 'ਚੋਂ ਮਾਨ ਸਰਕਾਰ ਨੇ ਕੰਮ ਕਾਰ ਕਰ ਰਹੇ ਨੇ, ਲੱਗਦਾ ਤੁਹਾਨੂੰ?
ਹਾਂ, ਕੰਮ ਕਰੇ ਨੇ ਜੀ।
ਤੁਹਾਨੂੰ ਕੀ ਫਾਇਦਾ ਹੋਇਆ?
ਸਾਨੂੰ ਅਸੀਂ ਬਿੱਲ ਨਹੀਂ ਭਰਦੇ, ਹਾਂ, ਫਾਇਦਾ ਹੀ ਫਾਇਦਾ ਜੀ, ਬਿਜਲੀ ਮੁਫਤ ਹੈ। ਹਾਂ।
ਹੋਰ ਜੀ?
ਹੋਰ ਵੀ ਹਲੇ ਕਰਨਗੇ ਜੀ, ਹੁਣ ਕਰ ਹਜੇ ਤਾਂ ਪਿਛਲੇ ਇਹਨਾਂ ਤੋਂ ਜਿਹੜੀਆਂ ਪਿਛਲੀਆਂ ਪਾਰਟੀਆਂ ਦਾ ਉਹਨਾਂ ਦਾ ਗੰਦ ਪਾਇਆ ਹੋਇਆ ਨਹੀਂ ਸੁਧਰਿਆ। ਹਾਂ।
ਨਹੀਂ, ਪਿਛਲੇ ਕਹਿੰਦੇ ਵੀ ਜਿਹੜੀ ਨਵੀਂ ਸਰਕਾਰ ਆਈ ਹੈ ਇਹ ਲੁੱਟ ਰਹੀ ਹੈ ਹੁਣ।
ਲੁੱਟਦੀ ਹੋਊਗੀ ਜੀ, ਸਾਨੂੰ ਤਾਂ ਇਹ ਗੱਲ ਦਾ ਪਤਾ ਨਹੀਂ। ਹਾਂ ਠੀਕ ਆ, ਹੁਣ ਲੁੱਟਦੀ ਹੋਊਗੀ ਵੀ। ਹੈਂ।
ਤੇ ਫਿਰ ਵੱਧ ਸੀਟਾਂ ਪੰਜਾਬ ਚੋਂ 13 ਚੋਂ ਕਿਹੜੀ ਪਾਰਟੀ ਲੈ ਜਾਊ?
ਇਹੀ ਲਿਆਣਗੇ।
ਕਿੰਨੀਆਂ?
ਸਾਨੂੰ ਤਾਂ ਇਹ ਵੀ ਸਾਰੀਆਂ ਹੀ ਲਿਆਣਗੇ ਇਹ। ਹਾਂ।
ਧੰਨਵਾਦ ਬਾਬਾ ਜੀ, ਕੀ ਨਾਮ ਹੈ?
ਬਚਿੱਤਰ ਸਿੰਘ ਹੈ ਜੀ।
ਠੀਕ ਹੈ, ਕਿਹੜੀ ਪਾਰਟੀ ਠੀਕ ਲੱਗੀ?
ਸਾਨੂੰ ਤਾਂ ਜੀ ਪਾਰਟੀ ਦਾ ਇਹ ਵੀ ਚੰਗੀ ਦੀ, ਪਰ ਇਹਨਾਂ ਤੋਂ ਚਿੱਟਾ ਵੱਧ ਗਿਆ ਜ਼ਿਆਦਾ। ਚਿੱਟਾ ਵਧਣ ਕਰਕੇ ਬੱਚੇ ਮਰ ਰਹੇ ਨੇ। ਇਹਨਾਂ ਨੂੰ ਤਾਂ ਮਤਲਬ ਜਿਹੜੀ ਇੱਕ ਇਹ ਸੈਂਟਰ ਦੇ ਵਿੱਚ ਜਾ ਕੇ ਇਹ ਜਾ ਨਹੀਂ ਸਕਦੇ। ਸੈਂਟਰ ਵਿੱਚ ਤਾਂ ਜੇ ਇਹਦਾ ਅੱਗਾ ਲਊ ਮੋਦੀ ਦਾ ਤਾਂ ਆਹੀ ਲਊਗੀ congress ਲਊ।
ਇਹ ਵੀ ਇਕੱਠੇ ਨੇ ਨਾ ਉੱਪਰ ਫਿਰ?
ਉੱਪਰ ਨਹੀਂ, ਅੱਡੋ ਅੱਡ ਨਹੀਂ ਤਾਂ congress ਅੱਡਾ ਹੈ, ਮੋਦੀ ਅੱਡਾ ਹੈ।
ਨਹੀਂ ਨਹੀਂ, ਆਮ ਆਦਮੀ ਪਾਰਟੀ ਦੀ ਗੱਲ ਕਰ ਰਿਹਾ ਜੀ ਮੈਂ। ਜਿਵੇਂ ਪੰਜਾਬ 'ਚ ਅਲੱਗ-ਅਲੱਗ ਲੜ ਰਹੇ ਨੇ, ਉੱਪਰ ਤਾਂ ਇਕੱਠੇ ਨੇ ਹੋ ਜਾਣਾ ਇਹਨਾਂ ਜਾ ਕੇ।
ਹਾਂ ਹਾਂ, ਉੱਪਰ ਇਕੱਠੇ ਹੋ ਜਾਣੇ।
ਇੱਥੇ ਕਾਹਨੂੰ ਵਿਰੋਧ ਕਰਦੇ ਨੇ ਇੱਕ ਦੂਜੇ ਦਾ?
ਨਾ, ਇੱਥੇ ਵਿਰੋਧ ਤਾਂ ਹੁਣ ਜਿਹੜੀ ਸਹੀ ਗੱਲ ਆਪਦੇ ਰਾਏ ਦਿਲ ਦੀ ਦੇਣੀ ਹੋ ਹੈ। ਇਹਨਾਂ ਨੇ ਚਿੱਟਾ ਵਧਾਤਾ, ਚਿੱਟੇ ਕਰਕੇ ਲੋਕ ਦੁਖੀ ਨੇ, ਮਰ ਰਹੇ ਨੇ। ਇਹਨਾਂ ਨੇ ਗਾਹਾਂ ਸੈਂਟਰ 'ਚ ਤਾਂ ਹੈ ਨਹੀਂ, ਮਤਲਬ ਵੀ ਸੈਂਟਰ 'ਤੇ ਵੀ ਆਉਂਦਾ ਨਹੀਂ ਹੈ। ਉਸ ਕਰਕੇ ਫਿਰ ਸਾਨੂੰ ਇਹ ਕਹਿੰਦੇ ਵੀ congress ਚੰਗੀ ਆ।
ਤੁਹਾਨੂੰ ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ? ਡਾਕਟਰ ਮਨਮੋਹਨ ਸਿੰਘ 10 ਸਾਲ ਰਹੇ ਨੇ, 10 ਸਾਲ ਨਰਿੰਦਰ ਮੋਦੀ ਰਹੇ ਨੇ, ਦੋਵਾਂ ਦੇ ਵਿੱਚੋਂ ਕਿਹੜਾ ਠੀਕ ਲੱਗਿਆ?
ਡਾਕਟਰ ਮਨਮੋਹਨ ਸਿੰਘ।
ਉਹ ਕਿਉਂ ਜੀ?
ਉਹ ਸਾਰਾ ਸਾਨੂੰ ਵੀ ਸਾਰੀ ਚੀਜ਼ ਬਹੁਤ ਵਧੀਆ ਚੱਲ ਰਹੀ ਸੀ ਪੰਜਾਬ ਨੂੰ। ਇਹਨੇ ਸਾਰਾ ਪੰਜਾਬ ਸਾਡੇ ਤੋਂ ਜੱਟਾਂ ਦਾ ਘਾਣ ਕਰਤਾ ਨਰਿੰਦਰ ਮੋਦੀ ਨੇ, ਬੰਦੇ ਮਰਵਾਤੇ। ਕਿੰਨੇ ਸਾਲ ਬੈਠੇ ਨੇ ਹੈਂ?
ਪਟਿਆਲੇ ਅੱਜ ਫੇਰ ਆਏ।
ਪਟਿਆਲੇ ਤਾਂ ਆਈ ਤਾਂ ਜਾਂਦੇ ਨੇ, ਹੁਣ ਆਉਣ ਤੋਂ ਤਾਂ ਕੋਈ ਹਟਾਉਂਦਾ ਨਹੀਂ, ਉਹ ਤਾਂ ਵੋਟਾਂ ਨਾਲ ਹਟਾਉਣਗੇ।
ਕਿਸਾਨ ਵਿਰੋਧ ਵੀ ਕਰ ਰਹੇ ਨੇ bjp ਦਾ ਬਹੁਤ ਜ਼ਿਆਦਾ ਇਹ।
ਵਿਰੋਧ ਬਹੁਤ ਜ਼ਿਆਦਾ ਹੈ, ਕਿਸਾਨ ਯੂਨੀਅਨ ਵਾਲੇ ਵਿਰੋਧ ਕਰ ਰਹੇ ਨੇ, ਇਸੇ ਕਰਕੇ ਕਰ ਰਹੇ ਨੇ ਜੇ ਇੰਨਾ ਧੱਕਾ ਕਰ ਰਿਹਾ। ਫਸਲਾਂ ਦੇ ਸਾਡੀ ਨੇ ਵੇਚਤਾ ਤੇ ਸਾਡੀ ਜ਼ਮੀਨ ਹੈ ਜਿਹੜੀ ਉਹਨਾਂ ਨੂੰ ਅਡਵਾਨੀਆਂ ਨੂੰ। ਜਿਹੜਾ ਸਮਝਦਾਰ ਹੈ ਉਹਨੂੰ ਤਾਂ ਪਤਾ ਹੈ ਵੀ ਇਹਨੇ ਦਾ ਅੱਗਾ ਵੀ ਕੌਣ ਲੈ ਸਕਦਾ, ਬਰਾਬਰ ਇਹਦੇ ਕੌਣ ਕਰ ਸਕਦਾ। ਜਿਹੜੀ ਦੂਜੀਆਂ ਪਾਰਟੀਆਂ ਨੇ ਜਿਹੜੀ ਥੱਲੇ ਤਾਂ ਹੈਗੀਆਂ, ਇਹ ਉੱਤੇ ਨਹੀਂ।
ਜਿਹੜੇ ਤੁਹਾਡੇ ਉਮੀਦਵਾਰ ਨੇ ਇੱਥੋਂ ਪਟਿਆਲਿਓਂ ਸਾਰੇ ਤੁਹਾਨੂੰ ਪਤਾ ਹੀ ਹੈ, ਉਹਨਾਂ 'ਚੋਂ ਤੁਹਾਨੂੰ ਕਿਹੜਾ ਲੱਗਿਆ ਵੀ ਜ਼ਿਆਦਾ ਜਾਣਦੇ ਹੋ ਤੁਸੀਂ ਜਿਹਨੂੰ?
ਉਹਨਾਂ ਤਾਂ ਜ਼ਿਆਦਾ ਸਾਨੂੰ ਤਾਂ ਧਰਮਵੀਰ ਗਾਂਧੀ ਲੱਗਦਾ। ਬਹੁਤ ਵਧੀਆ ਬੰਦਾ, ਸਾਰੇ ਦੱਸ ਰਹੇ ਨੇ ਪਿੰਡਾਂ 'ਚ, ਜਿੱਥੇ ਮਰਜ਼ੀ ਬਾਹਰ ਵੀ ਜਾਂਦੇ ਆ ਕਹਿੰਦੇ ਨੇ ਇਹਦੇ ਵਰਗਾ ਬੰਦਾ ਨਹੀਂ, ਇਹਦੀ ਜ਼ਿਆਦਾ ਵੋਟ ਹੈ।
ਉਹਨਾਂ ਨੇ ਮਤਲਬ ਕਾਹਤੋਂ, ਇੱਕ ਤਾਂ ਉਹਨਾਂ ਦਾ ਕਲੀਨਿਕ ਹੈ, ਉੱਥੇ ਲੋਕ ਜਾਂਦੇ ਨੇ, ਉਹਨਾਂ ਦੀ ਹੈਲਪ ਕਰਦੇ ਨੇ, ਜਾਂ ਫਿਰ ਪੋਸਤ ਦੀ ਖੇਤੀ ਕਰਕੇ, ਕਾਰਨ ਕੀ ਹੈ?
ਉੱਥੋਂ ਹੀ ਪੋਸਤ ਦੀ ਖੇਤੀ ਵੀ ਇਹ ਕਹਿ ਰਿਹਾ ਵੀ ਮੈਂ ਕਰਾਊਂਗਾ, ਔਰ ਦੂਜੇ ਨੰਬਰ ਦੇ ਵਿੱਚ ਉੱਥੇ ਗਰੀਬਾਂ ਦੀ ਹੈਲਪ ਉਹ ਕਰਦਾ ਹੈ, ਗਰੀਬਾਂ ਨੂੰ ਮਤਲਬ ਫ੍ਰੀ ਦਵਾਈਆਂ ਵੀ ਦਿੱਤੀਆਂ ਨੇ। ਇਹ ਚੀਜ਼ ਵੀ ਜ਼ਿਆਦਾ ਠੀਕ। ਅੱਗੇ
ਤੇ ਫਿਰ ਪੰਜਾਬ ਦੇ ਵਿੱਚੋਂ 13 ਚੋਂ ਵੱਧ ਸੀਟਾਂ ਕਿਹੜੀ ਪਾਰਟੀ ਲੈ ਜੂ?
13 ਵੱਧ ਇੱਕ ਇਹੀ ਲਿਆਓ congress.
congress?
ਹਾਂ, 8 ਲੈ ਜੇ, 9 ਲੈ ਜੇ।
ਬਾਕੀ?
ਬਾਕੀ ਦੂਈਆਂ ਪਾਰਟੀਆਂ।
akalidal ਤੇ ਆਮ ਪਾਰਟੀ?
ਆਮ ਪਾਰਟੀ ਵੀ ਲੈ ਕੇ ਜਾਊ। ਹਾਂ, ਆਮ ਪਾਰਟੀ ਵੀ ਲੈ ਜਾਊ, ਅਕਾਲੀ ਤਾਂ ਫ੍ਰੀ ਨੇ।
bjp?
bjp ਦੀ ਤਾਂ ਇੱਕ ਨਾ ਦੀ ਸੀਟ ਆ ਜੇ ਆ ਜੇ, ਨਹੀਂ ਆਉਂਦੀ ਨਹੀਂ।
ਅਕਾਲੀਆਂ ਦੀ?
ਅਕਾਲੀਆਂ ਦੀ ਵੀ ਆ ਜਾਣਗੇ ਇੱਕ ਦੋ।
ਇੱਕ ਦੋ।
ਤੁਹਾਡਾ ਕੀ ਨਾਮ ਹੈ ਜੀ?
ਨਛੱਤਰ ਸਿੰਘ ਹੈ ਜੀ।
ਕਿਹੜੀ ਪਾਰਟੀ ਠੀਕ ਲੱਗੀ ਬਾਬਾ ਜੀ?
ਪਾਰਟੀਆਂ ਤਾਂ ਵੈਸੇ ਸਾਰੀਆਂ ਹੀ ਠੀਕ ਨੇ, ਊਂ ਮਾੜਾ ਤਾਂ ਕਿਸੇ ਨੂੰ ਕਹੀਦਾ ਨਹੀਂ ਹੁੰਦਾ, ਪਰ ਸਾਨੂੰ ਤਾਂ ਜਿਹੜੀ ਮੋਦੀ ਦੀ ਪਾਰਟੀ ਚੱਲਦੀ ਹੈ, ਇਹ ਤਾਂ ਸਾਨੂੰ ਬਾਹਲੀ ਖਰਾਬ ਲੱਗੀ ਹੈ।
ਉਧਰੋਂ ਜ਼ਿਆਦਾ ਤੰਗ ਹੋਏ ਹੈ?
ਬਾਹਲਾ ਤੰਗ ਕਰਿਆ ਉਹਨੇ ਤਾਂ ਪੰਜਾਬ ਨੂੰ, ਤਾਂ ਉਹ ਖੂੰਜੇ ਲਾਉਂਦਾ ਜਾਂਦਾ ਹੁਣ ਵੀ ਆ ਮੂਹਰੇ ਖੂੰਜੇ ਲਾਉਣ ਨੂੰ ਫਿਰਦਾ। ਆ ਪਹਿਲਾਂ ਦੇਖ ਲਓ, ਆ ਯੂਨੀਅਨਾਂ ਦੇ ਇਕੱਠ ਤੇ ਕਿੰਨੇ ਬੰਦੇ ਮਰਵਾਤੇ, ਉਲਟਾ ਗੋਲੀਆਂ ਚਲਾਤੀਆਂ ਜੱਟਾਂ ਤੇ। ਫਿਰ ਅਸੀਂ ਕਿਹੜੇ ਮੂੰਹ ਨਾਲ ਵੋਟਾਂ ਪਾ ਦਾਂਗੇ? ਸਮਝਣ ਦੀ ਗੱਲ ਹੈ ਵੀ ਚਾਹੇ ਅਸੀਂ ਪਾਉਂਦੇ ਹੀ ਤੇ ਪਹਿਲਾਂ, ਪਰ ਅਸੀਂ ਹੁਣ ਵੋਟ ਨਹੀਂ ਪਾਉਂਦੇ ਹਾਂ ਉਹਨੂੰ, ਸਾਨੂੰ ਵਧੀਆ ਨਹੀਂ ਲੱਗਦਾ ਹੈਗਾ ਉਹ ਬੰਦਾ, ਉਹਨੇ ਬਹੁਤ ਗਲਤ ਕੰਮ ਕਰਿਆ ਪੰਜਾਬ ਨਾਲ ਤਾਂ।
ਉੱਪਰ ਬਦਲਾਅ ਹੋਣਾ ਚਾਹੀਦਾ ਫਿਰ ਸੈਂਟਰ 'ਚ?
ਹਾਂ, ਸੈਂਟਰ 'ਚ ਬਦਲਾਅ ਹੋਣਾ ਚਾਹੀਦਾ, ਸੈਂਟਰ 'ਚ congress ਆਊਗੀ, ਆਊਗੀ ਵੀ। ਹਾਂ, ਉੱਤੇ ਇਹਨਾਂ ਦੀ ਆਮ ਆਦਮੀ ਪਾਰਟੀ ਔਰ congress ਦਾ ਗੱਠਜੋੜ ਹੈ, ਪੂਰੀ ਇਹਨਾਂ ਦੀ ਸਰਕਾਰ ਆ।
ਚਾਂਸ ਲੱਗਦੇ ਨੇ? ਉਹ ਤਾਂ ਕਹਿੰਦੇ ਵੀ 400 ਤੋਂ ਵੱਧ ਸੀਟਾਂ ਸਾਡੇ ਕੋਲ ਆ ਰਹੀਆਂ ਨੇ।
170 ਸੀਟਾਂ ਆਉਣਗੀਆਂ ਉਹਨਾਂ ਨੂੰ, BJP ਵਾਲਿਆਂ ਨੂੰ ਵੱਧ ਨਹੀਂ ਆਉਂਦੀਆਂ। ਹਾਂ, ਇਹ ਜਿਹੜਾ ਰਾਹੁਲ ਨੇ ਕਹਿਤਾ ਉਹੀ ਕੁਝ ਹੋਊਗਾ।
ਤੇ ਜਿਹੜੇ ਤੁਹਾਡੇ ਇੱਥੇ ਉਮੀਦਵਾਰ ਨੇ, ਡਾਕਟਰ ਧਰਮਵੀਰ ਗਾਂਧੀ ਹੋ ਗਏ, ਮਹਾਰਾਣੀ ਪ੍ਰਨੀਤ ਕੌਰ ਤਾਂ ਚਲੋ ਤੁਸੀਂ ਦੱਸ ਹੀ ਦਿੱਤਾ BJP ਦੇ ਨੇ, ਤੇ ਉੱਧਰੋਂ ਡਾਕਟਰ ਬਲਬੀਰ ਸਿੰਘ ਤੇ NK Sharma, ਉਹ ਇਹਨਾਂ ਚੋਂ ਵੀ ਕਿਹੜਾ ਉਮੀਦਵਾਰ ਲੱਗਿਆ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚੁਣੀਏ ਤੇ ਉਹ ਸਾਡੀਆਂ ਉਮੀਦਾਂ 'ਤੇ ਖਰਾ ਉਤਰੂਗਾ?
ਹੁਣ ਪਹਿਲਾਂ ਅਸੀਂ ਪ੍ਰਨੀਤ ਕੌਰ ਨੂੰ ਵੋਟਾਂ ਪਾਉਂਦੇ ਰਹੇ ਹਾਂ, ਉਹ ਹੁਣ ਉਲਟ ਗਈ, BJP 'ਚ ਵੜ ਗਈ, ਹੁਣ ਅਸੀਂ ਉਲਟ ਗਏ ਹਾਂ ਨਾਲ ਦੀ ਨਾਲ। ਠੀਕ ਹੈ ਫਿਰ। ਅੱਛਾ, ਬਾਕੀ ਗਾਂਧੀ ਹੈ, ਗਾਂਧੀ ਵਿਚਾਰਾ ਚੰਗਾ ਬੰਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਵੋਟ ਪਹਿਲਾਂ ਵੀ ਹੁਣ ਅਸੀਂ congress ਨੂੰ ਪਾਉਂਦੇ ਹਾਂ, ਗਾਂਧੀ ਨੂੰ ਹੀ ਪਾਵਾਂਗੇ।
ਡਾਕਟਰ ਧਰਮਵੀਰ ਗਾਂਧੀ ਦੀ ਕਿਹੜੀ ਤੁਹਾਨੂੰ ਕੰਮ ਚੰਗਾ ਲੱਗਿਆ ਜਾਂ ਪਾਲਿਸੀ ਕੀ ਚੰਗੀ ਲੱਗਦੀ ਹੈ ਵੀ ਅਸੀਂ ਉੱਧਰ ਹਾਂ?
ਸਾਨੂੰ ਉਹਦੀ ਪਹਿਲੇ ਨੰਬਰ 'ਤੇ ਤਾਂ ਅਸੀਂ ਪਾਰਟੀ ਨਾਲ ਚੱਲਦੇ ਹਾਂ, ਚਾਹੇ ਕੋਈ ਵੀ ਖੜ ਜਾਂਦਾ।
congress ਨਾਲ?
ਹਾਂ, ਪਰ ਇਹਨੇ ਵੀ ਇਹ ਕੰਮ ਸਾਰਾ ਜੋ ਵਧੀਆ ਬੰਦਾ ਇਹ, ਇਹਨੇ ਤੇ ਇੱਕ ਤਾਂ ਬਠਿੰਡੇ ਤੋਂ ਲੈ ਕੇ ਰਾਜਪੁਰੇ ਤੱਕ ਦੂਰੀ ਲਾਈਨ ਬਣਾਤੀ, ਇੱਥੇ ਕੁੜੀ ਇਕੱਲੀ ਇਕੱਲੀ ਲਾਈਨ ਫਿਰਦੀ ਤੀ।
ਅੱਛਾ।
ਬਾਕੀ ਇਹ ਆਪ ਬਹੁਤ ਵਧੀਆ ਬੰਦਾ, ਲੋਕਾਂ ਨੂੰ ਦਵਾਈਆਂ ਮੁਫਤ, ਕੋਈ ਐਂਬੂਲੈਂਸ ਮੁਫਤ ਰੱਖੀ ਹੋਈ ਹੈ ਇਹਦੀ ਛੱਡਣ ਵਾਸਤੇ। ਬਾਕੀ ਬੰਦਾ ਚੰਗਾ, ਸਾਰੀਆਂ ਗੱਲਾਂ ਨੂੰ ਕੋਈ ਇਹੋ ਜਿਹੀ ਗੱਲ ਨਹੀਂ।
ਧੰਨਵਾਦ।
ਹਾਂ, ਬਹੁਤ ਵਧੀਆ ਬੰਦਾ ਹੈ। ਬਾਕੀ ਦੇਖ ਲੈ ਹੁਣ ਅਕਾਲੀਆਂ ਦਾ ਵਿਚਾਰਿਆਂ ਦਾ ਦੇਖੋ ਕੀ ਬਣਦਾ ਗਾ, ਪਰਿਵਾਰ ਬਚਦਾ ਕਿ ਪੰਜਾਬ ਬਚਦਾ ਹੈ। ਕਹਿਣਾ
ਕਿੰਨੀਆਂ ਕੁ ਸੀਟਾਂ ਦੇ ਰਹੇ ਹੋ BJP ਤੇ akalidal ਨੂੰ ਪੰਜਾਬ ਚੋਂ?
BJP ਨੂੰ ਤਾਂ ਆਸ ਜੀ ਤਾਂ ਹੈ ਨਹੀਂ, ਕੋਈ ਆ ਜਾਏ ਆ ਜਾਏ। akalidal ਦਾ ਵੀ ਇਹੀ ਕੰਮ ਹੈ। ਹਾਂ ਨਾ, ਪੱਕੀ ਗੱਲ ਹੈ, ਉਹਨਾਂ ਦੀ ਵੀ ਆ ਜਾਏ ਆ ਜਾਏ ਨਹੀਂ, ਉਹਨਾਂ ਦੀ ਵੀ ਬੇਆਸ ਹੈ।
ਧੰਨਵਾਦ।
akalidal ਨੂੰ ਤਾਂ ਪੁੱਛੇ ਨਹੀਂ ਰਿਹਾ ਕਹਿੰਦੇ, akalidal ਸੁਖਬੀਰ ਨੇ ਖਤਮ ਕਰਤਾ। ਬਹੁਤ ਵਧੀਆ ਸੀ, ਬੜੇ ਬਾਦਲ ਦੇ ਹੁੰਦੇ akalidal ਵੋਟਾਂ ਪਾਉਂਦੇ ਰਹੇ ਹਾਂ, ਪਰ ਜਿੱਦੇ ਦਾ ਬਾਦਲ ਹੋਇਆ ਇਹ ਉੱਠਿਆ, ਇਹਨਾਂ ਨੇ ਕੰਮ ਖਰਾਬ ਜਿਹਾ ਕਰਤਾ, ਲੋਕ ਟੁੱਟ ਗਏ। ਹਾਂ।
ਭਾਜੀ ਕੀ ਨਾਮ ਹੈ?
ਮੇਰਾ ਜੈ ਭਗਵਾਨ ਹੈ ਜੀ।
ਜਿੰਨੀਆਂ ਵੀ ਤੁਹਾਡੇ ਇੱਧਰ ਖੜੇ ਨੇ ਉਮੀਦਵਾਰ, ਕਿਹੜਾ ਠੀਕ ਲੱਗਿਆ? ਪ੍ਰਧਾਨ ਮੰਤਰੀ ਦਾ ਮਸਲਾ ਹੈ।
ਪ੍ਰਧਾਨ ਮੰਤਰੀ ਦਾ ਮਸਲਾ ਜੀ, ਵੈਸੇ ਤਾਂ ਜਿਹੜੇ ਥੱਲੇ ਖੜ੍ਹੇ ਨੇ ਇਹਨਾਂ ਦੀ ਕੋਈ ਹੈ ਨਹੀਂ ਸੈਂਟਰ ਤੱਕ, ਉਹ ਨਾ ਹੀ ਕੋਈ ਐਡਾ ਲੀਡਰ ਹੈ। ਉਹ ਤਾਂ ਜਿੱਥੇ ਸੈਂਟਰ 'ਚ ਤਾਂ ਮੋਦੀ ਓ ਜਿੱਤੂਗਾ, ਯਾਨੀ ਪੰਜਾਬ ਲੈਵਲ 'ਤੇ ਦੇਖਿਆ ਜਾਵੇ ਤਾਂ ਆਲ ਓਵਰ ਜਿਹੜੇ ਕੰਮ ਬਾਕੀ ਤਾਂ ਇਹ ਜੋ ਕਰੇ ਨੇ ਭਗਵੰਤ ਮਾਨ ਨੇ, ਠੀਕ ਹੈ ਵੀ ਗਰੀਬਾਂ ਬਾਰੇ ਵੀ ਸੋਚਿਆ, ਜਨਰਲ ਬਾਰੇ ਸਭ ਬਾਰੇ ਸੋਚਿਆ, ਉਹ ਹਿਸਾਬ ਨਾਲ ਵੀ ਉਮੀਦ ਉਸੇ ਦੀ ਹੈ।
ਵੀ ਭਗਵੰਤ ਮਾਨ ਦਾ ਝਾੜੂ ਵਾਲੇ ਆਉਣਗੇ।
ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਵੀ ਇਹਨੇ ਪੰਜਾਬ ਸਿਰ ਕਰਜ਼ਾ ਚੜ੍ਹਾਤਾ ਭਗਵੰਤ ਮਾਨ ਨੇ, ਵੀ ਪੰਜਾਬ ਡੋਬ ਰਿਹਾ ਹੈ। ਫਿਰ ਇਹ ਤੁਹਾਨੂੰ ਸੱਚਾਈ ਲੱਗ ਰਹੀ ਹੈ?
ਵੀਰ ਜੀ, ਪਹਿਲਾਂ ਜਿਹੜੀਆਂ ਸਰਕਾਰਾਂ ਤੀਆਂ ਉਹਨਾਂ ਨੇ ਅੰਨੇ ਪੈਸੇ ਪਿੰਡਾਂ ਨੂੰ ਦਿੱਤੇ ਨੇ, ਉਹ ਸਰਪੰਚਾਂ ਨੇ ਗੱਡੀਆਂ ਲੈ ਲਈਆਂ, ਅਮੀਰ ਹੋ ਗਏ। ਉਹ ਪਹਿਲਾਂ ਕੁਛ ਨਹੀਂ ਸੀ ਉਹਨਾਂ ਲਵੇ, ਸਾਈਕਲਾਂ ਮੋਟਰਸਾਈਕਲਾਂ 'ਤੇ ਚੱਲਣ ਵਾਲੇ ਅੱਜ ਗੱਡੀਆਂ ਚੱਲ ਰਹੇ ਨੇ, ਇੱਕਦਮ ਅਮੀਰ ਹੋ ਗਏ, ਬੜੀਆਂ ਬੜੀਆਂ ਕੋਠੀਆਂ ਪਾ ਲਈਆਂ। ਵੀ ਉਹ ਪੈਸਾ ਜਿਹੜਾ ਸਿੱਟਿਆ ਉਹਦੀ ਦੁਰਵਰਤੋਂ ਹੋਈ ਆ, ਨਾ ਕਿਸੇ ਨੇ ਹਿਸਾਬ ਲਿਆ ਨਾ ਕਿਸੇ ਨੇ ਦੇਖਿਆ। ਚੱਲ ਹੁਣ ਤਾਂ ਪੈਸਾ ਆਇਆ ਹੀ ਨਹੀਂ ਹੈਗਾ, ਗਰਾਂਟਾਂ ਨਹੀਂ ਆਈਆਂ, ਉਹਦਾ ਕੋਈ ਦੁੱਖ ਵੀ ਨਹੀਂ ਹੈਗਾ ਵੀ ਕਿਸੇ ਨੇ ਚਲੋ ਵੇਸਟ ਨਹੀਂ ਹੋਇਆ। ਉਹ ਜਿਹੜਾ ਪੈਸਾ ਉਹਨਾਂ ਨੇ ਕੀ ਕਰਿਆ, ਉਹ ਖੁਦ ਵੀ ਖਾਧਾ, ਆਪਦੇ ਬੰਦਿਆਂ ਨੂੰ ਖਵਾਤਾ, ਲੋਕਾਂ ਨੂੰ ਐਵੇਂ ਵੇਸਟ ਕਰਿਆ। ਉਹ ਵੀ ਉਹਦੇ ਨਾਲ ਤਾਂ ਚੰਗਾ ਹੀ ਆ ਇਹ, ਘੱਟੋ ਘੱਟ ਹਰ ਪਰਿਵਾਰ ਨੂੰ 2-3 ਹਜ਼ਾਰ ਰੁਪਏ ਦਾ ਫਾਇਦਾ ਹੋ ਰਿਹਾ।
ਇਹਦਾ ਜਿਹੜੇ ਉਮੀਦਵਾਰ ਨੇ ਡਾਕਟਰ ਬਲਬੀਰ ਸਿੰਘ ਖੜੇ ਨੇ, ਫਿਰ ਉਹ ਠੀਕ ਨੇ?
ਹਾਂ, ਬੰਦਾ ਤਾਂ ਉਹ ਵੀ ਇੰਨਾ ਬਾਹਲਾ ਵਧੀਆ ਨਹੀਂ ਹੈਗਾ, ਸਾਡੇ ਪਿੰਡ 'ਚ ਤਾਂ ਜਿੱਤ ਕੇ ਇੱਕ ਵਾਰ ਵੀ ਨਹੀਂ ਆਇਆ, ਪਰ ਅਸੀਂ ਤਾਂ ਭਗਵੰਤ ਮਾਨ ਨੂੰ ਦੇਖ ਕੇ ਜੇ ਪਾਉਣੀ ਪਈ ਤਾਂ ਪਾ ਦਾਂਗੇ। ਪਾਰਟੀ ਕਰਕੇ ਪਾਰਟੀ ਪੂਰਟੀ ਕੋਈ ਨਹੀਂ ਜੀ, ਅਸੀਂ ਤਾਂ ਪੱਕੇ ਪਹਿਲਾਂ ਤਾਂ ਅਕਾਲੀ ਰਹੇ ਹਾਂ, ਅਕਾਲੀਆਂ ਦੇ ਨਾਲ ਵੋਟਾਂ ਪਾਉਂਦੇ ਰਹੇ ਹਾਂ ਸ਼ੁਰੂ ਤੋਂ।
ਉਧਰ ਕਿਉਂ ਨਾਰਾਜ਼ਗੀ ਹੋ ਗਈ ਫਿਰ?
ਨਾਰਾਜ਼ਗੀ ਇਹ ਹੈ ਵੀ ਉਹਨਾਂ ਨੇ ਮਤਲਬ ਉਹਨਾਂ ਦਾ ਕੋਈ ਸਾਡੇ ਤਾਂ ਇਲਾਕੇ 'ਚ ਜਿਹੜਾ ਕੁਛ ਕਰਿਆ ਉਹ ਪੈਸਾ ਬੇਕਾਰ ਹੋਇਆ ਸਾਰਾ, ਐਵੇਂ ਛੱਟ ਕੇ ਲੰਘ ਗਏ, ਉਹਦਾ ਕੋਈ ਫਾਇਦਾ ਨਹੀਂ। ਉਹਨਾਂ ਦੀ ਗਲਤੀ ਵੀ ਖੈਰ ਕੋਈ ਨਹੀਂ ਹੈਗੀ, ਥੱਲੇ ਵੀ ਬੰਦੇ ਹੈ ਜੋ ਤੇ ਖੇ ਖਰਾਬ ਹੋਇਆ। ਹੁਣ ਉਹਨਾਂ ਦੇ ਕੋਈ ਗਾਹਾਂ ਹੀ ਉਮੀਦ ਹੈ ਨਹੀਂ ਆਉਣ ਦੀ, ਫਿਊਚਰ ਹੈ ਨਹੀਂ ਉਹਨਾਂ ਦਾ।
ਫਿਊਚਰ ਲੱਗਦਾ ਨਹੀਂ ਉਹਨਾਂ ਦਾ? ਹੁਣ ਇਹ ਦੱਸੋ ਵੀ ਪੰਜਾਬ ਦੇ ਵਿੱਚੋਂ 13 ਦੇ ਵਿੱਚੋਂ ਸੀਟਾਂ ਤੁਹਾਨੂੰ ਕੀ ਚਾਂਸ ਲੱਗਦੇ ਨੇ, ਵੱਧ ਕੌਣ ਲੈ ਜੂ?
ਜਿਹੜੇ ਇਲਾਕੇ 'ਚ ਜਿਹੜਾ ਕੰਮ ਕਰੂਗਾ ਜਿੱਤ ਜੂਗਾ, ਉਹ ਹਿਸਾਬ ਨਾਲ। ਹੁਣ ਇਹ ਤਾਂ ਆਪਾਂ ਐਡੇ ਪੰਡਤ ਤਾਂ ਹੈ ਨਹੀਂ ਵੀ ਦੱਸ ਦਾਂਗੇ, ਇਹ ਨਹੀਂ ਕਹਿ ਸਕਦੇ।
ਅੰਦਾਜ਼ੇ ਨਾਲ ਜੀ।
ਜਿੱਥੋਂ ਜਿਹੜਾ ਉਮੀਦਵਾਰ ਨੇ ਜਿਹੋ ਜਿਹਾ ਕੰਮ ਕਰਿਆ ਉਹ ਜਿਹੇ ਹਿਸਾਬ ਨਾਲ ਉਹਨੂੰ ਵੋਟਾਂ ਪੈ ਜਾਣਗੀਆਂ।
ਧੰਨਵਾਦ ਜੀ। ਹੋਰ ਵੀ ਇੱਕ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਾਗਰ ਸਿੰਘ ਹੈ ਜੀ।
ਠੀਕ ਹੈ, ਕਿ ਇੱਧਰ ਨੂੰ ਆ ਜਾਓ ਜੀ। ਕਿਹੜੀ ਪਾਰਟੀ ਠੀਕ ਲੱਗੀ ਫਿਰ?
ਪਾਰਟੀ ਵੀਰੇ ਮੈਂ ਤਾਂ 20 ਸਾਲ ਅਕਾਲੀਆਂ 'ਚ ਰਿਹਾ ਪਹਿਲਾਂ, ਹੁਣ 3 ਸਾਲ ਹੋ ਗਏ ਆਮ ਪਾਰਟੀ 'ਚ ਵੋਟਾਂ ਪਾਈਆਂ ਨੇ ਇਹਨੂੰ।
ਅੱਛਾ
ਪਹਿਲਾਂ ਗਾਂਧੀ ਨੂੰ ਪਾਈਆਂ ਤੀਆਂ, ਫਿਰ ਭਗਵੰਤ ਮਾਨ ਨੂੰ ਪਾਈਆਂ ਨੇ।
ਅੱਛਾ, ਇਹ ਫਿਰ ਇੰਨੇ ਇੰਨੇ ਪਸੰਦ ਕਾਹਤੋਂ ਆ ਗਏ?
ਲੋਕਾਂ ਦੇ ਫਾਇਦੇ ਕਰੇ ਨੇ, 5-5 ਹਜ਼ਾਰ ਬਿੱਲ ਦਾ ਆਉਂਦੀ ਉਹ ਮਾਫ ਹੋਇਆ, ਭਰਿਆ ਨਹੀਂ ਜਿੱਦਾਂ ਦੇ ਆਏ ਨੇ।
ਅੱਛਾ,
ਹਾਂ, ਭਰਿਆ ਨਹੀਂ। ਹੁਣ ਉਹ ਤਾਂ ਦੂਏ ਲੋਟ ਨੇ, ਜਿਹੜੇ ਤਾਂ ਮੂੰਹ ਲੱਗਦੇ ਬੰਦੇ ਨੇ ਉਹਨਾਂ ਦੀ ਤਾਂ ਕਣਕ ਵੀ ਲਵਾਤੀ, ਸਾਡੇ ਵਰਗਿਆਂ ਦੀ ਕਣਕ ਵੀ ਨਹੀਂ ਲਵਾਈ ਕਿਸੇ ਨੇ। ਪਰ ਰਹਿੰਦੇ ਤਾਂ ਅਸੀਂ ਵੀ ਪਿੰਡ 'ਚ ਹਾਂ, ਕੱਟ ਕੱਟ ਮਾਰੀ, ਜਿਹੜੇ ਕਿ ਮਾੜੇ ਜਿਹੇ ਲਿਹਾਜੀ ਨੇ ਉਹਨਾਂ ਦੀ ਲਵਾਤੀ, ਜਿਹੜੇ ਮਾੜੇ ਜਿਹੇ ਵੀ ਜੇ ਵਿਰੁੱਧ ਬੋਲਦਾ ਉਹਦੀ ਕਟਾਤੀ। ਇਹ ਗੱਲ ਵਧੀਆ ਨਹੀਂ ਹੁੰਦੀ।
ਤੁਸੀਂ ਕਹਿ ਰਹੇ ਹੋ ਵੀ ਸਾਨੂੰ ਬਿੱਲਾਂ ਦਾ ਫਾਇਦਾ ਹੋਇਆ ਹੈ। ਕਈ ਹਜੇ ਵੀ ਕਹਿ ਰਹੇ ਨੇ, ਕਹਿੰਦੇ ਵੀ 1-1 ਹਜ਼ਾਰ ਰੁਪਈਆ ਔਰਤਾਂ ਦਾ ਵੀ ਨਹੀਂ ਆਇਆ ਰਸੋਈ ਖਰਚਾ।
ਐਡੀ ਛੇਤੀ ਨਹੀਂ ਕੰਮ ਹੁੰਦਾ, ਜੇ 2 ਸਾਲ ਤਾਂ ਹੋਏ ਨੇ, ਅਜੇ 3 ਸਾਲ ਪਏ ਨੇ, ਸਭ ਕੁਝ ਹੋ ਜੂ, ਜੇ ਨਾ ਹੋਵੇ ਫੇਰ ਮੰਨੀ ਗੱਲ ਹੋਊ ਤਾਂ ਸਹੀ।
1000 ਰੁਪਈਏ ਨਾਲ ਬਣ ਜੂ ਕੁਛ ਉਹਨਾਂ ਦਾ?
ਨਹੀਂ ਮੰਨਦਾ, ਉਹਨੇ ਤਾਂ ਕਿਹਾ ਚਾਹੇ ਮਾੜਾ ਜੀ ਹੋਵੇ ਚਾਹੇ 10 ਰੁਪਏ ਹੋਣ, ਉਹਨੂੰ ਤਾਂ ਫਾਇਦਾ ਹੋਊ, ਜਿਹੜਾ ਐਲਾਨ ਕਰਿਆ ਉਹ ਤਾਂ ਕਰੂਏ, ਠੀਕ ਹੈ ਨਾ।
ਅੱਛਾ, ਨਹੀਂ ਜਿਵੇਂ ਇਹ ਕਹਿ ਰਹੇ ਨੇ, ਤੁਸੀਂ ਵਿਸ਼ਵਾਸ ਕਰਿਆ ਵੀ ਬਿੱਲ ਮਾਫ ਕਰੇ, ਜਿਵੇਂ ਨਰਿੰਦਰ ਮੋਦੀ 15 ਲੱਖ ਕਹਿੰਦਾ ਸੀ ਖਾਤੇ 'ਚ, ਤੇ ਕਾਂਗਰਸ ਵਾਲੇ ਹੁਣ ਕਹਿ ਰਹੇ ਨੇ ਵੀ 1 ਲੱਖ ਰੁਪਈਆ ਆਇਆ ਕਰੂਗਾ ਔਰਤਾਂ ਦੇ ਖਾਤੇ ਦੇ ਵਿੱਚ ਸਾਲ ਦਾ, ਫਿਰ 8500 ਹੋ ਗਿਆ ਮਹੀਨੇ ਦਾ ਆਊਗਾ।
ਇਹ ਤਾਂ ਵੀ ਹੁਣ ਉਹਨਾਂ ਦੀ ਸੋਚ ਆ ਵੀ ਪਾਉਣਗੇ ਕਿ ਨਹੀਂ ਪਾਉਣਗੇ।
ਇਹ ਤਾਂ ਬਹੁਤ ਜ਼ਿਆਦਾ ਜੀ, ਫਿਰ ਕੰਮ ਕਰਨ ਦੀ ਲੋੜ ਨਹੀਂ ਹੈ ਨਾ।
ਤਾਂ ਮੋਦੀ ਨੇ ਵੀ ਕਿਹਾ ਤੇ ਵੀ 15-15 ਲੱਖ ਪਾਉਂਗਾ, ਤਾਂ ਉਹਨੇ ਵੀ ਕਿਹਾ ਤੀ, ਪਾਇਆ ਤਾਂ ਨਹੀਂ ਜ਼ਿਮੀਂਦਾਰਾਂ ਦੇ ਖਾਤਿਆਂ 'ਚ। ਫਿਰ ਹੁਣ ਇਹ ਵੀ ਕਹਿੰਦੇ ਵੀ ਲੱਖ ਲੱਖ ਪਾਵਾਂਗੇ, ਵੀ ਪਏ ਤੇ ਜਾਣੋ,
ਵਿਸ਼ਵਾਸ ਕਰ ਰਹੇ ਹੋ?
ਹੁਣ ਲੋਕ ਜਿਹੜਾ ਕਿ ਕਹਿੰਦੇ ਨੇ ਕਿ ਜੇ ਹੁਣ ਉਹਨੇ ਪੂਰੇ ਉਤਰੇ ਫਿਰ ਤਾਂ ਵਿਸ਼ਵਾਸ ਆ, ਠੀਕ ਆ।
ਮੰਨ ਲਓ ਉਹ ਵੀ ਝੂਠ।
ਜਿਵੇਂ ਮੋਦੀ ਵਾਂਗੂ ਚੱਲ ਗਿਆ ਫੇਰ ਕੋਈ ਵਿਸ਼ਵਾਸ ਨਹੀਂ। ਹਾਂ, ਠੀਕ ਆ ਨਾ, ਹਾਂ ਇਹੀ ਗੱਲ ਆ।
ਇੱਥੇ ਆ ਰਹੇ ਤੁਹਾਡੇ ਪਟਿਆਲੇ ਆਏ ਨੇ ਅੱਜ, ਕਿਵੇਂ ਦਾ ਮਾਹੌਲ ਹੈ?
ਆਪਾਂ ਨੇ ਕਦੇ ਗਏ ਨਹੀਂ ਨਾ ਜਾਣਾ।
ਠੀਕ ਹੈ।
ਆਪਾਂ ਤਾਂ ਪਿੰਡ 'ਚ ਹੀ ਰਹਿੰਦੇ ਹਾਂ, ਠੀਕ ਹੈ ਨਾ।
ਧੰਨਵਾਦ ਜੀ।
ਆਪਾਂ ਭਗਵੰਤ ਮਾਨ ਨੂੰ ਵੋਟ ਪਾਉਂਦੇ ਹਾਂ, ਵਿਚਾਰੇ ਨੇ ਕੰਮ ਵਧੀਆ ਕਰੇ ਨੇ।
ਠੀਕ ਹੈ।
ਹੋਰ ਪਾਰਟੀਆਂ ਜਿਹੀਆਂ ਮਰਜ਼ੀ ਨੇ, ਠੀਕ ਹੈ ਨਾ।
ਧੰਨਵਾਦ ਜੀ।
ਧੰਨਵਾਦ ਜੀ।
ਤਾਂ ਵੱਖ-ਵੱਖ ਲੋਕਾਂ ਨੇ ਆਪਣੇ ਆਪਣੀ ਰਾਏ ਰੱਖੀ ਹੈ, ਆਪਣੇ ਆਪਣੀ ਕੰਮ ਦੱਸੇ ਨੇ ਇਹਨਾਂ ਦੇ ਕਿ ਕਿਹੜੇ ਕਿਹੜੀ ਸਰਕਾਰ ਨੇ ਕੀ ਕੀ ਕੰਮ ਕੀਤਾ ਹੈ ਤੇ ਕਿੰਨਾ ਕਿੰਨਾ ਤੋਂ ਨਾਰਾਜ਼ਗੀਆਂ ਨੇ, ਤਮਾਮ ਗੱਲਬਾਤ ਕੀਤੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Patiala.